ਹਾਂਜੀ ਹੈਪੀ ਜੀ, ਇੱਥੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਰਾਜਕੁਮਾਰ ਹੈਪੀ, ਪ੍ਰਧਾਨ ਡਾਕਟਰ ਅੰਬੇਡਕਰ ਯੂਥ ਸੈਨਾ। ਸਾਰਿਆਂ ਨੂੰ ਕ੍ਰਾਂਤੀਕਾਰੀ ਜੈ ਭੀਮ, ਜੈ ਭਾਰਤ। AMBEDKAR MISSION CHANNEL ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹ ਹਮੇਸ਼ਾ ਹੀ ਦਲਿਤ ਸਮਾਜ ਦੇ ਮੁੱਦੇ, ਸਮਾਜ ਦੇ ਦਬੇ ਕੁਚਲੇ ਵਰਗ ਦੀ ਜਿਹੜੀ ਆਵਾਜ਼ ਹੈ, ਉਹ ਸਰਕਾਰ ਤੱਕ ਪਹੁੰਚਾਉਂਦੀ ਹੈ ਔਰ ਸਰਕਾਰੀ ਅਫਸਰਾਂ ਤੱਕ ਪਹੁੰਚਾਉਂਦੀ ਹੈ। ਐਸਾ ਹੀ ਇੱਕ ਮਾਮਲਾ ਸਾਡੇ ਕੋਲ ਆਇਆ ਜ਼ੋਨ ਸੀ ਦਾ। ਸਫਾਈ ਜਿਹੜੇ ਕਰਮਚਾਰੀ ਹੈ, ਜਿੰਨੇ ਵੀ ਸਫਾਈ ਕਰਮਚਾਰੀ ਹੈ, ਉਹਨਾਂ ਦਾ ਮਸਲਾ ਹੈ ਕਿ ਰਿਟਾਇਰ ਹੋਣ ਤੇ ਬਾਵਜੂਦ ਵੀ 2-2 ਸਾਲ ਗੇੜਾ ਮਾਰਨ ਤੋਂ ਬਾਅਦ ਵੀ ਉਹਨਾਂ ਨੂੰ ਬਕਾਇਆ ਰਾਸ਼ੀ ਨਹੀਂ ਮਿਲਦੀ। ਅਸੀਂ ਛੋਟੇ ਹੁੰਦੇ ਸੀ, ਸਾਨੂੰ ਦੱਸਿਆ ਜਾਂਦਾ ਸੀ ਕਿ ਦੁਨੀਆ ਗੋਲ ਹੈ, ਦੁਨੀਆ ਘੁੰਮਦੀ ਹੈ, ਪਰ ਕਾਰਪੋਰੇਸ਼ਨ ਜੇਕਰ ਕੋਈ ਨਹੀਂ ਪ੍ਰੂਵ ਕਰ ਸਕਦਾ, ਕਾਰਪੋਰੇਸ਼ਨ ਤੁਹਾਨੂੰ ਦੱਸ ਦੂਗੀ ਕਿ ਦੁਨੀਆ ਗੋਲ ਹੈ, ਦੁਨੀਆ ਘੁੰਮਦੀ ਹੈ। ਸਾਡੇ ਕੋਲ ਇੱਕ ਤੁਸੀਂ ਦੇਖ ਸਕਦੇ ਹੋ, ਰਾਜ ਰਾਣੀ ਹੈ, ਜਿਹੜੀ 1993 ਤੋਂ ਲੱਗੀ ਸੀ, 2023 ਦੇ ਵਿੱਚ ਰਿਟਾਇਰਮੈਂਟ ਹੋਈ ਹੈ। ਰਿਟਾਇਰਮੈਂਟ ਹੋਣ ਤੋਂ ਬਾਅਦ ਉਹਦੇ ਦਫ਼ਤਰ ਦੇ ਇੰਨੇ ਗੇੜੇ ਮਰਾਏ। ਉਹ ਪਹਿਲਾਂ ਗਈ ਆਪਣੇ ਕਲਰਕ ਕੋਲੋਂ। ਕਲਰਕ ਨੇ ਕਿਹਾ ਜੀ ਤੁਸੀਂ ਹੈਲਥ ਦੇ ਜਿਹੜੇ ਡਿਪਾਰਟਮੈਂਟ ਦੇ ਇੰਚਾਰਜ ਸਾਹਿਬ ਆ, ਉਹਨਾਂ ਨੂੰ ਮਿਲ ਲਓ। ਹੈਲਥ ਬ੍ਰਾਂਚ ਵਾਲਿਆਂ ਨੇ ਭੇਜਤਾ ਕਮਿਸ਼ਨਰ ਸਾਹਿਬ ਕੋਲ। ਕਮਿਸ਼ਨਰ ਸਾਹਿਬ ਫਿਰ ਦੁਬਾਰਾ ਉਹਨਾਂ ਕੋਲ ਹੀ ਭੇਜ ਦਿੰਦੇ ਆ ਕਲਰਕ ਕੋਲੋਂ। ਸੋ ਐਦਾਂ ਗੋਲ ਗੋਲ ਘੁਮਾਈ ਜਾਂਦੇ, 2 ਸਾਲ ਹੋ ਗਏ। ਉਹ ਬਜ਼ੁਰਗ ਮਾਤਾ ਜਿਹੜੀ ਰਿਟਾਇਰਮੈਂਟ ਹੋਈ ਹੈ, ਜਿਹਨੂੰ ਬਕਾਇਆ ਰਾਸ਼ੀ ਮਿਲਣੀ ਹੈ, ਜਿਹਦੇ ਪੈਰ ਤੇ ਵੀ ਸੱਟ ਲੱਗੀ ਹੈ ਔਰ ਉਹਦੇ ਹਾਰਟ ਦਾ ਵੀ ਆਪਰੇਸ਼ਨ ਹੋਣਾ ਹੈ, ਉਹ ਅੱਜ ਘਰੇ ਬੈਠੀ ਹੈ। ਸੋ ਇਸ ਤਰ੍ਹਾਂ ਦੀਆਂ ਕਈ ਮੁੱਦੇ ਜਿਹੜੇ ਆ, ਦਲਿਤ ਸਮਾਜ ਦੇ ਜਿਹੜੇ ਮੁੱਦੇ ਆ, ਉਹ ਜਿਹੜੇ ਸਰਕਾਰ ਆ ਉਹ ਨਹੀਂ ਕਰਦੇ। ਮਾਤਾ ਮੇਰੇ ਕੋਲ ਜਦੋਂ ਆਈ, ਮੈਨੂੰ ਕਹਿੰਦੀ ਜੀ 2 ਸਾਲ ਹੋ ਗਏ ਸਾਨੂੰ ਰਿਟਾਇਰ ਹੋਏ, ਸਾਨੂੰ ਬਕਾਇਆ ਰਾਸ਼ੀ ਨਹੀਂ ਮਿਲੀ। ਮੈਨੂੰ ਬੜਾ ਹਾਸਾ ਆਇਆ। ਮੈਂ ਕਿਹਾ ਮਾਤਾ ਤੂੰ ਝੂਠ ਬੋਲਦੀ ਹੈ, ਤੂੰ ਅਕਾਲੀਆਂ ਨਾਲ ਮਿਲੀ ਹੈ ਜਾਂ ਬੀਜੇਪੀ ਨਾਲ ਮਿਲੀ ਹੈ ਜਾਂ ਕਾਂਗਰਸ ਨਾਲ ਮਿਲੀ ਹੈ। ਇਹ ਭਗਵੰਤ ਮਾਨ ਦੀ ਸਰਕਾਰ ਹੈ, ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ, ਉਹ ਸਰਕਾਰ ਹੈ। ਮੈਂ ਕਿਹਾ ਮਾਤਾ ਤੂੰ ਝੂਠ ਬੋਲਦੀ ਹੈ। ਕਹਿੰਦੀ ਨਹੀਂ ਜੀ। ਫਿਰ ਮੈਂ ਐਪਲੀਕੇਸ਼ਨ ਲਿੱਤੀ, ਐਪਲੀਕੇਸ਼ਨ ਲੈ ਕੇ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ। ਕਮਿਸ਼ਨਰ ਸਾਹਿਬ ਨੇ ਮੈਨੂੰ ਭੇਜਤਾ ਜੁਆਇੰਟ ਕਮਿਸ਼ਨਰ, ਜੁਆਇੰਟ ਕਮਿਸ਼ਨਰ ਸਾਹਿਬ ਨੇ ਭੇਜਿਆ ਕਲਰਕ ਕੋਲ, ਕਲਰਕ ਨੇ ਫਿਰ ਕਮਿਸ਼ਨਰ ਕੋਲ। ਇਹਨਾਂ 2 ਮਹੀਨੇ ਤੁਸੀਂ ਦੇਖ ਸਕਦੇ ਹੋ, 9/9/2025 ਦੀ ਹੈ, 2 ਸਾਲ ਉਸ ਮਾਤਾ ਨੂੰ ਘੁੰਮਦੇ ਹੋ ਗਏ ਤੇ 2 ਮਹੀਨੇ ਸਾਨੂੰ ਘੁੰਮਦੇ ਹੋ ਗਏ, ਤੇ ਸਾਨੂੰ ਰੋਜ਼ ਹੀ ਕੋਈ ਨਾ ਕੋਈ ਨਵੀਂ ਗੱਲ, ਕੋਈ ਫਾਈਲ ਗੁੰਮ ਗਈ, ਕਦੇ ਕੁਝ ਹੋ ਗਿਆ, ਕਦੇ ਕਮਿਸ਼ਨਰ ਸਾਹਿਬ ਨਹੀਂ ਆਏ। ਹੁਣ ਕਮਿਸ਼ਨਰ ਸਾਹਿਬ ਵੀ ਮੈਨੂੰ ਲੱਗਦਾ 4-5 ਦਿਨ ਤੋਂ ਛੁੱਟੀਆਂ ਤੇ ਨੇ। ਸੋ ਅਸੀਂ ਖੁਦ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ ਕਿ
ਤੁਹਾਨੂੰ ਕਿਹਨੇ ਕਿਹਾ ਕਿ 4-5 ਦਿਨ ਛੁੱਟੀਆਂ ਤੇ?
ਅਸੀਂ ਪੁੱਛ ਕੇ ਆਏ ਹਾਂ, ਉਹ ਕਹਿੰਦੇ ਛੁੱਟੀਆਂ ਤੇ ਚੱਲ ਰਹੇ ਹਲੇ ਸਾਹਿਬ, ਅੱਜ ਆਣਾ ਪਤਾ ਨਹੀਂ ਨਹੀਂ ਆਣਾ, ਕੁਝ ਕਹਿ ਨਹੀਂ ਸਕਦੇ, ਫੋਨ ਚੱਕਿਆ ਨਹੀਂ ਸਾਹਿਬ ਨੇ।
ਕਹਿਣ ਦਾ ਮਤਲਬ ਇਹ ਹੈ ਜੋ ਕਿ ਅਫਸਰ ਛੁੱਟੀ ਤੇ ਹੈ, ਉਹਦੀ ਜਿਹੜੀ ਕੁਰਸੀ ਆ ਖਾਲੀ ਰਹੇਗੀ, ਉੱਥੇ ਕੋਈ ਕੰਮ ਨਹੀਂ ਕਰੇਗਾ।
ਉਹੀ ਤਾਂ ਦਿੱਕਤ ਹੈ। ਹੁਣ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਮਾਨ ਸਰਕਾਰ ਜਿਹੜੀ ਹੈ, ਸਰਕਾਰ ਤੁਹਾਡੇ ਦਾਰ ਹੀ ਹੈ, ਜੋ ਸਟੇਜਾਂ ਤੇ ਬੋਲ ਰਹੇ। ਮੈਂ ਮਾਤਾ ਨੂੰ ਸਮਝਾਇਆ ਕਿ ਇਦਾਂ ਨਹੀਂ ਹੈਗਾ, ਇਹ ਜਿਹੜੀ ਸਰਕਾਰ ਹੈ ਜੋ ਦਾਅਵੇ ਕਰਦੀ ਹੈ ਉਹ ਉਹਦੇ ਉਲਟ ਚੱਲਦੀ ਹੈ। ਇਹੀ ਲੋਕ ਜਿਹੜੇ ਸਰਕਾਰੀ ਅਫਸਰ ਇਹ ਨਹੀਂ ਚਾਹੁੰਦੇ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਦੁਬਾਰਾ ਆਵੇ, ਕਿਉਂਕਿ ਜਿਹੜਾ ਦੁਖੀ ਹੈ ਉਹ ਤੁਹਾਨੂੰ ਵੋਟ ਨਹੀਂ ਪਾਊਗਾ, ਜਿਹੜਾ ਮਨ ਤੋਂ ਦੁਖੀ ਮਨ ਤੋਂ ਉਹ ਤੁਹਾਨੂੰ ਵੋਟ ਨਹੀਂ ਪਾਊਗਾ। ਸੋ ਕਿਤੇ ਨਾ ਕਿਤੇ ਜਿਹੜੇ ਸਰਕਾਰੀ ਅਫਸਰ ਹੈ ਉਹ ਵੀ ਇਸ ਸਰਕਾਰ ਨੂੰ, ਲੋਕਾਂ ਨੂੰ ਤੰਗ ਕਰਕੇ ਸਰਕਾਰ ਦੇ ਖਿਲਾਫ ਹੈ। ਸੋ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਰਕਾਰ ਚਾਹੁੰਦੇ ਹੋ ਤੇ ਆਪਣੇ ਅਫਸਰਾਂ ਨੂੰ ਕਹੋ ਲੋਕਾਂ ਦੇ ਕੰਮ ਕਰਨ ਤਾਂ ਕਿ ਤੁਹਾਡੀ ਸਰਕਾਰ ਦੁਬਾਰਾ ਆਵੇ। ਤੇ ਜੇ ਇਹ ਸਾਰੇ ਲੋਕ ਹੈ ਜਿਹੜੇ, ਉਹ ਮੈਨੂੰ ਨਹੀਂ ਲੱਗਦਾ ਭਗਵੰਤ ਮਾਨ ਦੀ ਸਰਕਾਰ ਦੁਬਾਰਾ ਲਾਣਗੇ, ਕਿਉਂਕਿ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਤੰਗ ਕੀਤਾ ਜਾ ਰਿਹਾ। ਅਸੀਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਐਦਾਂ ਦੇ ਅਫਸਰਾਂ ਨੂੰ ਕਾਰਵਾਈ ਕਰੋ ਔਰ ਇਹਨਾਂ ਦੇ ਲੋਕ ਜਿਹੜੇ ਗਰੀਬ ਲੋਕ ਹੈ, ਜਿਨ੍ਹਾਂ ਦੀ ਕੋਈ ਸਿਫਾਰਿਸ਼ ਨਹੀਂ, ਕੋਈ ਕੁਝ ਨਹੀਂ, ਉਹਨਾਂ ਦਾ ਕੰਮ ਕਰੋ ਔਰ ਉਹਨਾਂ ਦੀ ਰਾਸ਼ੀ ਬਹਾਲ ਕਰੋ। ਮੈਂ ਡਾਕਟਰ ਅੰਬੇਦਕਰ ਯੂਥ ਸੈਨਾ ਵੱਲੋਂ ਸਰਕਾਰ ਨੂੰ, ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ 2 ਮਹੀਨੇ ਹੋ ਗਏ ਸਾਨੂੰ ਘੁੰਮਦੇ ਹੋਏ, ਉਸ ਮਾਤਾ ਨੂੰ ਇਨਸਾਫ ਨਹੀਂ ਮਿਲਿਆ, ਉਹਨੂੰ ਬਕਾਇਆ ਰਾਸ਼ੀ ਨਹੀਂ ਮਿਲੀ। ਜੇ 15 ਦਿਨਾਂ ਦੇ ਵਿੱਚ ਵਿੱਚ, ਅਸੀਂ 15 ਦਿਨ ਦਾ ਟਾਈਮ ਕਾਰਪੋਰੇਸ਼ਨ ਨੂੰ ਦੇ ਰਹੇ ਹਾਂ, ਕਮਿਸ਼ਨਰ ਸਾਹਿਬ ਨੂੰ, ਕਿ 15 ਦਿਨਾਂ ਦੇ ਵਿੱਚ ਵਿੱਚ ਇਹਦੇ ਨਾਲ ਦੀਆਂ ਹੋਰ ਵੀ ਕਈ ਫਾਈਲਾਂ, ਕਈ ਲੋਕਾਂ ਦੀਆਂ ਬਕਾਇਆ ਰਾਸ਼ੀਆਂ ਰੁਕੀਆਂ ਹੋਈਆਂ ਨੇ, ਉਹਨਾਂ ਦੀ ਬਕਾਇਆ ਰਾਸ਼ੀ ਦਿੱਤੀ ਜਾਵੇ, ਨਹੀਂ ਤਾਂ 15 ਦਿਨਾਂ ਬਾਅਦ ਅਸੀਂ ਇੱਥੇ ਭੁੱਖ ਹੜਤਾਲ ਕਰਾਂਗੇ। ਔਰ ਭੁੱਖ ਹੜਤਾਲ ਕਰਕੇ ਜਦ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ, ਲੋਕਾਂ ਦੀ ਜਿਹੜੀ ਸਮੱਸਿਆ ਨਹੀਂ ਹੱਲ ਹੋਏਗੀ, ਤਾਂ ਭੁੱਖ ਹੜਤਾਲ ਕਰਕੇ ਅਸੀਂ ਉਦੋਂ ਤੱਕ ਸਾਡੀ ਭੁੱਖ ਹੜਤਾਲ ਜਾਰੀ ਰਹੇਗੀ। 15 ਦਿਨ ਦਾ ਟਾਈਮ ਦੇ ਰਹੇ ਹਾਂ ਕਮਿਸ਼ਨਰ ਸਾਹਿਬ ਨੂੰ, ਨਗਰ ਨਿਗਮ ਨੂੰ।
ਤੇ ਤੁਸੀਂ ਮੇਅਰ ਮੈਡਮ ਨਾਲ ਗੱਲ ਨਹੀਂ ਕੀਤੀ ਹੈਗੀ?
ਮੇਅਰ ਮੈਡਮ ਦਾ ਰੋਲ ਇਹਦੇ 'ਚ ਹੈ ਨਹੀਂ ਸੀਗਾ ਕੁਝ, ਕਿਉਂਕਿ ਕਮਿਸ਼ਨਰ ਉਹ ਸਾਰਿਆਂ ਕੋਲ ਹੀ ਜਾਏ ਆਲਰੇਡੀ, ਐਮਐਲਏ ਕੋਲ ਜਾਏ, ਕੌਂਸਲਰ ਕੋਲ ਜਾਏ, ਕਮਿਸ਼ਨਰ ਸਾਹਿਬ ਕੋਲ ਜਾਏ, ਸਾਰਿਆਂ ਕੋਲ ਘੁੰਮੇ। ਹੁਣ ਮੇਨ ਤਾਂ ਕਮਿਸ਼ਨਰ ਸਾਹਿਬ ਹੈ, ਕਮਿਸ਼ਨਰ ਸਾਹਿਬ ਹੀ ਨਹੀਂ ਕੋਈ ਕੰਮ ਕਰ ਰਹੇ ਤਾਂ ਕੀ ਕਹਿ ਸਕਦੇ ਹਾਂ।
ਉਰੇ ਤੁਸੀਂ ਕਿਹਨਾਂ ਨੂੰ ਮਿਲੇ ਹੁਣ, ਕੀ ਨਾਮ ਕੀ ਉਹਨਾਂ ਦਾ?
ਇੱਥੇ ਗੁਰਪਾਲ ਜੀ ਹੈ ਜਿਹੜੇ ਹੈਲਥ ਬ੍ਰਾਂਚ ਦੇ ਇੰਚਾਰਜ ਨੇ, ਉਹ ਛੁੱਟੀਆਂ ਤੇ ਚੱਲ ਰਹੇ ਨੇ। 2 ਮਹੀਨੇ ਦਾ ਸਾਨੂੰ ਹੋ ਗਏ ਚੱਕਰ ਮਾਰਦੇ।
ਤੁਸੀਂ ਹੁਣ ਇੱਥੇ ਮਿਲੇ ਹੋ ਕਿਸੇ ਨੂੰ?
ਹਾਂਜੀ, ਉਹਨਾਂ ਦੇ ਦਫ਼ਤਰ ਦੇ ਜਿਹੜੇ ਬੈਠੇ ਆ ਉਹਨਾਂ ਨੂੰ ਮਿਲ ਕੇ ਆਏ ਲੇਡੀਜ਼ ਨੂੰ, ਉਹ ਕਹਿੰਦੇ ਛੁੱਟੀ ਤੇ ਆ ਸਰ, ਆਣਗੇ ਨਹੀਂ ਆਣਗੇ ਕੁਝ ਨਹੀਂ ਕਹਿ ਸਕਦੇ।
ਠੀਕ।
Kumar as a secretary doctor Ambedkar Sena. ਸਾਨੂੰ ਅੱਜ 2 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਜੋ ਕਿ ਅਸੀਂ ਰਾਜ ਰਾਣੀ ਦੀ ਜੋ ਬਕਾਇਆ ਰਾਸ਼ੀ ਹੈ, ਉਸਦੇ ਚੱਕਰਾਂ ਦੇ ਵਿੱਚ ਅੱਜ ਕਾਰਪੋਰੇਸ਼ਨ ਦੇ ਵਿੱਚ ਆਏ ਹਾਂ, ਪਰ ਅੱਜ ਕੋਈ ਵੀ ਸਾਨੂੰ ਅੱਗੇ ਨਹੀਂ ਮਿਲਿਆ ਹੈ। ਇਸ ਕਰਕੇ ਸਾਨੂੰ ਮਜਬੂਰਨ ਇਹ ਮੁੱਦਾ ਚੱਕਣਾ ਪਿਆ ਕਿ ਸਾਡੀ ਸੁਣਵਾਈ ਬਿਲਕੁਲ ਨਹੀਂ ਹੋ ਰਹੀ। ਔਰ ਜੇ ਮਤਲਬ ਇਹ ਅੱਜ ਨਹੀਂ, ਅੱਜ ਨਹੀਂ, ਅੱਜ ਤੋਂ 2 ਸਾਲ ਪਹਿਲਾਂ ਦੀ ਗੱਲ ਹੈ ਜਦੋਂ ਇਹ ਹੋਇਆ ਕਿ ਉਹਨਾਂ ਦੀ ਬਣਦੀ, ਉਹਨਾਂ ਦਾ ਹੱਕ ਜਿਹੜਾ ਹੈ ਬਕਾਇਆ ਰਾਸ਼ੀ, ਉਹਨਾਂ ਨੂੰ ਅੱਜ ਤੱਕ ਨਹੀਂ ਮਿਲੀ। ਇਹ ਕਿਉਂ ਨਹੀਂ ਮਿਲੀ? ਕਿ ਇਹ ਉਹ ਸਰਕਾਰੀ ਤੰਤਰ ਦਾ ਸ਼ਿਕਾਰ ਹੋਏ ਹੈ ਜਾਂ ਕੀ ਹੈ? ਇਹ ਤਾਂ ਹੁਣ ਜਦੋਂ ਆਉਣਗੇ ਸਾਹਿਬ ਉਹੀ ਦੱਸਣਗੇ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜੀ ਕਾਰਵਾਈ ਹੈ, ਜਲਦੀ ਤੋਂ ਜਲਦ ਮਤਲਬ ਇਹਨੂੰ ਖਤਮ ਕੀਤਾ ਜਾਵੇ ਤੇ ਬਸ ਸਾਡੀ ਇਹੀ।
ਹੈਲੋ।
ਹਾਂਜੀ।
ਹਾਂਜੀ, ਰਾਧਾ ਮੈਡਮ ਜੀ ਬੋਲ ਰਹੇ ਹੋ?
ਹਾਂਜੀ ਹਾਂਜੀ।
ਮੈਡਮ, ਰਾਜੇਸ਼ ਵਰਮਾ ਗੱਲ ਕਰ ਰਹੇ ਹਾਂ AMBEDKAR MISSION NEWS CHANNEL ਤੋਂ ਪੱਤਰਕਾਰ ਜੀ।
ਹਾਂ, ਹਾਂਜੀ ਹਾਂਜੀ, ਦੱਸੋ।
ਮੈਡਮ, ਇੱਥੇ ਤੁਹਾਡੇ ਆਫਿਸ ਆਏ ਸੀਗੇ, ਇੱਕ ਨਾ ਕੋਈ ਰਾਧਾ ਰਾਣੀ ਆ, ਰਾਜ ਰਾਣੀ।
ਹਾਂਜੀ ਹਾਂਜੀ।
ਤੇ ਮੈਡਮ, ਉਹਨਾਂ ਦੀ ਪੇਮੈਂਟ ਦੇ ਬਾਰੇ ਪੁੱਛਣਾ ਸੀਗਾ, ਉਹ ਉੱਥੇ ਆਏ ਸੀ ਮੰਗ ਪੱਤਰ ਦੇਣ, ਤੁਸੀਂ ਮਿਲੇ?
ਸਰ, ਤੁਹਾਨੂੰ ਉੱਦਣ ਅਸੀਂ ਦੱਸਿਆ ਸੀ DCLA file ਪਈ ਹੈ, ਕੁਮਾਰ ਸੋਨੀ ਨਾਲ ਤੁਹਾਡੀ ਗੱਲ ਵੀ ਹੋਈ ਹੈ ਉਸ ਦਿਨ।
ਹਾਂਜੀ ਮੈਡਮ, ਮੈਨੂੰ ਨਹੀਂ ਪਤਾ ਜੀ ਕਿਹਦੇ ਨਾਲ ਤੁਹਾਡੀ ਗੱਲ ਹੋਈ, ਮੈਂ ਐਜ ਏ ਪੱਤਰਕਾਰ ਗੱਲ ਕਰ ਰਿਹਾ, ਔਨ ਰਿਕਾਰਡ ਗੱਲ ਕਰ ਰਿਹਾ ਤੁਹਾਡੇ ਨਾਲ, ਤੁਹਾਨੂੰ ਮੈਂ ਦੱਸ ਰਿਹਾ, ਮੈਂ ਇੱਥੇ ਕਵਰ ਕਰਨ ਆਇਆ ਜੀ, ਉਹਨੇ ਬੁਲਾਇਆ ਸੀ ਮੈਨੂੰ।
ਨਹੀਂ ਨਹੀਂ, ਅੱਛਾ ਜੀ।
ਠੀਕ ਹੈ ਜੀ, ਹੁਣ ਜੋ ਆਪਣਾ
ਨਹੀਂ ਨਹੀਂ, ਇਹ ਨਾ ਜਿਹੜੇ ਹੈਗੇ ਆ ਨਾ, ਮਤਲਬ ਯੂਨੀਅਨ ਵਾਲੇ ਜਿਹੜੇ ਹੈਗੇ ਆ, ਉਹਨਾਂ ਦੀ ਗੱਲ ਹੋਈ ਸੀ ਕਲਰਕ ਦੇ ਨਾਲ।
ਅੱਛਾ ਜੀ।
ਕਲਰਕ ਨੇ ਸਾਰਾ ਕੁਝ ਉਹਨਾਂ ਨੂੰ ਦੱਸਿਆ ਵੀ ਫਾਈਲ ਕਿੱਥੇ ਡਿਲੇ ਹੋ ਰਹੀ ਆ ਜਾਂ ਕਿੱਥੇ, ਉਹ DCLA ਸਾਹਿਬ ਕੋਲ ਫਾਈਲ ਪਈ ਹੋਈ ਆ ਪਹਿਲਾਂ ਤੋਂ ਹੀ।
ਕਿਹਦੇ ਕੋਲ ਵੀ ਹੈ ਜੀ?
DCLA।
DCL।
Account branch ਵਿੱਚ, ਹਾਂਜੀ।
ਅਕਾਊਂਟ। ਮੈਡਮ, ਕਦ ਤੱਕ ਕਲੀਅਰ ਹੋ ਜਾਏਗੀ? ਕਿਉਂਕਿ ਉਹ ਕਹਿੰਦੇ 2 ਮਹੀਨੇ ਧੱਕੇ ਖਾ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਸਰ, ਸਾਡੇ ਵੱਲੋਂ ਤਾਂ ਸਰ ਨੇ ਮਾਰਕ ਕਰਕੇ ਭੇਜਤੀ ਹੋਈ ਆ, ਹੁਣ ਸਿਰਫ ਉੱਥੇ ਪੈਂਡਿੰਗ ਆ, ਹੁਣ ਉਹ ਅਫਸਰ ਦੱਸਣਗੇ, ਉਹਦੇ ਵਿੱਚ ਅਸੀਂ ਤਾਂ ਕੁਛ ਨਹੀਂ ਕਹਿ ਸਕਦੇ ਨਾ।
ਅੱਛਾ ਜੀ।
ਹਾਂਜੀ ਹਾਂਜੀ, ਇਹ ਸਾਡੇ ਆਫਿਸ ਦੀ ਆ, ਫਿਰ ਅਸੀਂ ਦੱਸ ਸਕਦੇ ਵੀ ਕਿਉਂ ਲੇਟ ਹੈ ਜਾਂ ਕਦੋਂ ਹੋਣੀ ਆ। ਹੁਣ ਜੇ ਦੂਸਰਿਆਂ ਦੇ ਆਫਿਸ ਹੈਗੀ ਤਾਂ।
ਤੁਹਾਡੇ ਵੱਲੋਂ ਕਲੀਅਰ ਹੋ ਗਈ ਫਾਈਲ?
ਸਾਡੇ ਵੱਲੋਂ ਸਰ ਸਾਈਨ ਹੋ ਕੇ ਗਈ ਹੋਈ ਆ, DCLA ਸਾਹਿਬ ਕੋਲ ਪਈ ਆ ਫਿਰ।
ਠੀਕ ਹੈ, ਠੀਕ ਹੈ ਜੀ।
ਓਕੇ।